ਲਓ ਜੀ, ਸਵਾਗਤ ਹੈ ਸਾਡਾ YouTube channel ਤੇ ਸਾਡੇ ਤੇ ਜੀ। ਤੇ ਲਓ ਜੀ, 7:30 ਹੋ ਗਈ ਤੇ ਜਿਹੜੀ ਤੂੜੀ ਦੀ ਬੋਲੀ ਜਿਹੜੀ ਸਟਾਰਟ ਹੋਣ ਲੱਗੀ ਜੀ। ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ। ਲਓ ਜੀ, ਨਾਗ ਅੱਜ ਆਏ ਆ 12 13 ਨਾਗ ਆਏ ਆ, ਤੁਸੀਂ ਵੇਖ ਸਕਦੇ ਹੋ, ਬਹੁਤ ਨਾਗ ਆਏ ਅੱਜ। ਦੇਖਦੇ ਹਾਂ ਕੀ ਰੇਟ ਜਾਂਦੀ ਹੈ ਤੂੜੀ ਤੇ। ਲਓ ਜੀ, ਜਿਹੜੀ ਬੋਲੀ ਸਟਾਰਟ ਹੋਣ ਲੱਗੀ ਆ, ਟਾਈਮ ਜਿਹੜਾ 7:30 ਹੋ ਗਿਆ। ਦੇਖਦੇ ਹਾਂ ਪਹਿਲੀ ਟਰਾਲੀ ਕੀ ਰੇਟ ਜਾਂਦੀ ਹੈ ਜੀ।
ਅੰਦਰ ਦੀ ਤੂੜੀ ਬੋਲੋ ਬਾਈ। 240 ਰੁਪਏ, 40 ਰੁਪਏ, 45 ਰੁਪਏ, 250 ਰੁਪਿਆ, 55 ਜੀ, 60 ਜੀ, 65 ਜੀ, 70, 75, 275। ਬੋਲਣਾ ਬਾਈ ਕਿਨੇ? 275 ਰੁਪਏ ਬਾਈ, ਕਿਹਦੇ ਜਾਣੀ ਹੈ?
ਲਓ ਜੀ, ਪਹਿਲੀ ਟਰਾਲੀ ਲੱਗ ਗਈ, 275 ਰੁਪਏ ਲੱਗ ਗਈ। ਪਹਿਲੀ ਟਰਾਲੀ ਦੀ ਸ਼ੁਰੂਆਤ ਹੋਈ ਹੈ 275 ਰੁਪਏ ਤੋਂ। ਤੇ ਬਾਕੀ ਫਿਰ ਦੇਖਦੇ ਹਾਂ ਜੀ, ਨਾਗ ਬਹੁਤ ਹੈ ਜੀ, 13 14 ਨਾਗ ਅੱਜ।
ਕਿਹਦੀ ਆ ਬਾਈ? ਇਹ ਤੂੜੀ ਤਰਪਾਲ ਦੀ ਆ ਜੀ, ਹੈ ਅੰਦਰ ਵਰਗੀ। ਤਰਪਾਲਾਂ ਵੱਡੀਆਂ ਪਾਈਆਂ ਇਹਦੀਆਂ।
ਮਤਲਬ ਖਰਾਬ ਤਾਂ ਨਹੀਂ ਨਿਕਲੂਗੀ?
ਨਾ ਨਾ, ਇਹ ਨਿਕਲੂਗੀ।
230।
230 ਰੁਪਏ ਜੀ, 30 ਰੁਪਏ, 230 ਰੁਪਏ, 35 ਰੁਪਏ ਜੀ, ਦੋ ਬੋਲੀਆਂ, 40 ਰੁਪਏ ਜੀ, 45 ਰੁਪਏ, 250 ਰੁਪਿਆ, 55, 255। ਬੋਲਣਾ ਕਿਤੇ? 255 ਰੁਪਏ ਜੀ।
ਲਓ ਜੀ, ਦੂਸਰੀ ਟਰਾਲੀ ਲੱਗੀ 255 ਰੁਪਏ ਲੱਗ ਗਈ ਜੀ। ਤੀਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਰੇਟ ਤਕਰੀਬਨ ਇਹੀ ਹੈ 250 ਤੋਂ ਲੈ ਕੇ 300 ਦੇ ਵਿੱਚ ਵਿੱਚ, ਬਾਕੀ ਅਲੱਗ-ਅਲੱਗ ਹੁੰਦਾ ਜੀ ਬੋਲੀ ਦੇ ਹਿਸਾਬ ਨਾਲ।
ਕਿਹਦੀ ਟਰਾਲੀ ਬਾਈ? ਉਸੇ ਨਾਲ ਦੀ ਹੈ ਜੀ।
ਉਹ ਤਾਂ ਬਾਈ ਦੀ ਤਾਂ ਉਹ ਪਰਲੇ ਦੀ ਹੈ।
ਇਹ ਇੱਕੋ ਟਰਾਲੀਆਂ ਦੋਵੇਂ।
ਅੱਛਾ।
ਹਾਂ, ਇੱਕੇ ਥਾਂ ਭਰੀਆਂ।
230।
230 ਰੁਪਏ, 35 ਰੁਪਏ ਜੀ, 40 ਰੁਪਏ ਜੀ, 45 ਰੁਪਏ, 250 ਰੁਪਿਆ, 55 ਰੁਪਏ, 255 ਰੁਪਏ।
40। 50। ਦੇ ਦੇ।
ਬੋਲਾਂਗੇ ਨਾ? 255 ਰੁਪਏ ਬਾਈ, ਕਿੱਥੇ ਜਾਣੇ ਆ?
ਲਓ ਜੀ, ਇਹ ਲੱਗੀ ਹੈ 255 ਰੁਪਏ। ਤੀਸਰੀ ਟਰਾਲੀ ਦਾ ਲੱਗ ਗਏ 255। ਚੌਥੀ ਟਰਾਲੀ ਦਾ ਦੇਖਦੇ ਹਾਂ ਕੀ ਰੇਟ ਜਾਂਦਾ। ਨਾਗ ਬਹੁਤ ਆ ਜੀ, ਦੇਖ ਸਕਦੇ ਹੋ ਤੁਸੀਂ ਦੂਰ ਤੱਕ। ਪੱਲੀਆਂ ਵੀ ਸਾਰੀਆਂ ਖੱਟੀਆਂ ਹੀ ਆ, ਖੱਲੀਆਂ ਹੀ ਵੱਟੀਆਂ ਸਾਰੀਆਂ ਜੀ,
ਹਾਂ, ਖੱਟੀਆਂ ਹੀ ਵਿੱਚ ਵੜੇਵੇਂ ਪਾ ਕੇ ਲਿਆਏ।
ਸਾਰੀਆਂ ਖੱਟੀਆਂ ਆ ਗਈਆਂ।
ਹਾਂ, ਰਸਤਾ ਨਾ।
ਕਿਤੇ ਕਾਲਾ ਕਿੱਧਰ ਗਿਆ?
ਲਓ ਜੀ, ਮਿੱਤਰਾਂ ਦੀ ਚੜ੍ਹਤ ਤੋਂ ਮੱਚੇ ਕਾਲਜਾ, ਦੋ ਕੈਪਸੂਲ ਲੈ ਲਈ ਤੁਸੀਂ ਆਪਦੀ।
ਅੰਦਰ ਦੀ ਤੂੜੀ 230 ਰੁਪਏ ਜੀ। 30 ਰੁਪਏ, 30 ਰੁਪਏ,
ਖੁੱਲੀ ਆ।
230 ਰੁਪਏ, 230 ਬੋਲਾਂਗੇ ਨਾ। 35 ਰੁਪਏ, 40, 45, 250, 250 ਬੋਲਾਂਗੇ ਨਾ। 250 ਰੁਪਏ ਦੋ ਸਾਲ।
ਲਓ ਜੀ, ਇਹ ਲੱਗ ਗਈ 250 ਰੁਪਇਆ ਲੱਗ ਗਈ ਚੌਥੀ ਟਰਾਲੀ। ਇਹ ਟਰਾਲੀ ਹਰ ਰੋਜ਼ ਤਕਰੀਬਨ ਇੱਥੇ ਜਾਂਦੀ ਹੈ, 260 270 ਤੱਕ ਜਾਂਦੀ ਹੈ। ਤੇ ਅੱਜ ਜਿਹੜੀ ਟਰਾਲੀ ਲੱਗੀ 250 ਲੱਗੀ ਹੈ। ਇਹ ਬਾਈ ਵੀ ਹਰ ਰੋਜ਼ ਹੀ ਆਉਂਦਾ ਲੈ ਕੇ ਜੀ। ਬਹੁਤ ਬੰਦੇ ਜਿਹੜੇ ਹਰ ਰੋਜ਼ ਤੂੜੀ ਲੈ ਕੇ ਆ ਰਹੇ। ਤੂੜੀ ਬਹੁਤ ਪਈ ਹੈ ਇਹ ਜੀ।
ਕੀ ਹੈ ਬਾਈ? ਹਾਂਜੀ, ਤੂੜੀ ਬਾਹਰ ਦੀ ਆਈ ਨਿਕਲੂ ਸਾਰੀ, ਬਾਹਰ ਦੀ ਤੂੜੀ ਆਈ ਨਾਲ ਦੀ। ਬੋਲੋ ਬੋਲੋ, 230 ਰੁਪਏ, 35 ਰੁਪਏ, 235 ਰੁਪਏ ਜੀ, 40, 45, 250 ਰੁਪਿਆ, 55, 255 ਬੋਲਾਂਗੇ ਨਾ। 255 ਰੁਪਏ ਵੀਰ ਜੀ।
ਲਓ ਜੀ, ਇਹ ਲੱਗ ਗਈ ਤੇ 255 ਰੁਪਏ ਛੇਵੀਂ ਟਰਾਲੀ। ਸੱਤਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਖੱਟੀਆਂ ਖੱਟੀਆਂ ਪੱਲੀਆਂ।
ਹਾਂ, ਪੱਲੀਆਂ ਵੀ ਸਾਰੀਆਂ ਖੱਟੀਆਂ ਹੀ ਆ। ਤੂੜੀ ਵੀ ਖੱਟੀ, ਤੂੜੀ ਵੀ ਖੱਟੀ ਹੈ ਵਿੱਚ ਜਿਵੇਂ।
ਪੱਕੇ ਕੰਡਾ ਮਾਰਦਾ ਪੱਕਾ। ਖੱਟੀ ਵਰਗ ਲੱਗਦੀ ਮੈਂ ਐਨਕਾਂ ਲਾਈਆਂ ਹੁੰਦੀਆਂ, ਬੜੀ ਖੱਟੀ ਦੇਖਦੇ ਤੁਸੀਂ।
ਬਾਹਰ ਦੀ ਜੀ, ਬਹੁੰਦੀ ਬਾਹਰ ਦੀ ਹੈ, ਪੱਕੀਆਂ ਸੀਟਾਂ ਵਾਲੀ ਹੈ ਇੱਕ ਸਾਲ।
ਬੋਲੋ ਜੀ।
ਬੋਲਦਾ ਵੀ ਕੋਈ।
230 ਕਰ ਲਓ।
230 ਰੁਪਏ, 30 ਰੁਪਏ, 30 ਰੁਪਏ। ਹਾਂ ਬਈ, 230 ਰੁਪਏ, 35, 40, 45, 245 ਰੁਪਏ ਬੋਲਾਂਗੇ ਨਾ। 245 ਰੁਪਏ ਕਿੱਥੇ ਜਾਣੀ ਬਾਈ?
ਲਓ ਜੀ, ਇਹ ਲੱਗੀ 245 ਰੁਪਏ ਜੀ। ਬਾਕੀ ਫਿਰ ਅਗਲੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਰੇਟ ਅੱਜ 250 ਦੇ ਵਿੱਚ ਵਿੱਚ ਹੀ ਰਹਿ ਰਿਹਾ ਜੀ, ਕੋਈ ਜਾ ਹੀ ਨਹੀਂ ਰਹੀ ਉੱਪਰ 300 ਤੱਕ ਕੋਈ ਟਰਾਲੀ।
ਕਿਹਦੀ ਆ ਬਾਈ?
ਗੁਰਦੁਆਰਾ ਸਾਹਿਬ ਜੀ।
ਬਾਬਿਆਂ ਦੀ ਜੀ।
ਬਾਹਰ ਦੀ ਹੈ ਜੀ।
ਅੰਦਰ ਦੀ।
ਅੰਦਰ ਦੀ ਆ ਜੀ, ਅੰਦਰੋਂ ਦੀ।
240 ਗਏ।
ਪੂਰਾ 250, 250 ਰੁਪਿਆ, 250 ਰੁਪਿਆ ਬੋਲਣਾ ਬਾਈ ਕਿਨੇ 250 ਰੁਪਿਆ ਹੀ ਗਊਸ਼ਾਲਾ ਲਾਇਓ।
ਲਓ ਜੀ, ਇਹ ਲੱਗੀ 250 ਰੁਪਏ ਜੀ, ਗਊਸ਼ਾਲਾ ਲੱਗ ਗਈ ਸਿੱਖਾਂ ਵਾਲੇ ਰੋਡ।
ਸਿੱਖ ਵਾਲੇ ਰੋਡ ਦੀ ਆਡੀ ਇਹ ਵੀ ਜਰਾ ਬਜ਼ੁਰਗੋ।
ਇਹ ਨਹੀਂ ਲੈਂਦਾ, ਇਹ ਵਟਨੇ ਖਾਂਦਾ। ਐਂ ਆਪਣੀ ਆ, ਐਂ ਜਾਊਗੀ।
ਹਾਂ, ਵਧੀਆ ਤੂੜੀ।
ਆ 250 ਰੁਪਿਆ, 250 ਰੁਪਿਆ ਆ ਬੋਲੇ 250, 250। ਹਾਂਜੀ,
ਕਢਾ ਲਈ
60 ਰੁਪਏ, 70 ਰੁਪਏ, 70 ਰੁਪਏ ਬੋਲਾਂਗੇ ਨਾ, 80 ਰੁਪਏ, 280 ਰੁਪਏ ਲੈ।
ਨੰਬਰ ਤੋਂ ਪੈਸੇ
ਲਓ ਜੀ, ਇਹ ਲੱਗ ਗਈ 200 ਤੇ 80 ਰੁਪਏ ਲੱਗ ਗਈ। ਲਓ ਜੀ, ਨਾਗ ਰਹਿ ਗਏ ਸਾਰੇ 6 ਜੀ ਹੋਰ। ਇਹਨਾਂ ਦਾ ਦੇਖਦੇ ਆ ਕੀ ਰੇਟ ਜਾਂਦਾ। ਦੇਖ ਸਕਦੇ 6 ਨਾਗ ਰਹਿ ਗਏ ਇੱਧਰ।
ਨਹੀਂ ਬਾਈ, ਬਾਹਰ ਦੀ ਆ।
ਹੈ ਭਾਈ, ਬਾਹਰ ਦੀ ਆ, ਮਾੜਾ ਮੋਟਾ ਰੰਗ ਜ਼ਰੂਰ ਹੋ ਸਕਦਾ ਵਿੱਚ, ਪਰ ਪੂਰੀ ਸੁੱਕੀ ਆ, ਬਾਹਲੀ ਨਹੀਂ ਹੋਣੀ।
ਬਾਲੀ ਨਾ ਹੋਵੇ ਵਿੱਚੋਂ। ਹਾਂ, ਖੁੱਲੀ ਆ। ਬੋਲੋ ਜੀ।
ਪੂਰੀ ਆਈ, ਉਹ ਮਾੜਾ ਮੋਟਾ ਰੰਗ ਦਾ।
ਲਾਭ ਹੁੰਜੂਗਾ ਲੱਗਦਾ ਇੱਥੇ। ਉਹ ਲੈ ਲੈ, ਖੁੱਲੀ ਨੂੰ ਕੀ ਹੁੰਦਾ? ਆਇਆ ਆਇਆ, ਵਿੱਚੇ ਗਾਚਾ ਵਿੱਚੇ ਜਮੀ ਆਇਆ।
ਉਹ ਬਾਊ ਨੂੰ ਪੁੱਛ ਲਾ।
ਬਾਹੂ ਲੈ ਲੈ।
ਬਾਊ ਨੇ ਛੱਡ ਦੇ ਵਿੱਚ ਹੀ ਗੱਲ।
ਤੂੰ ਬੋਲੇਗਾ ਲੱਗਦਾ।
ਨਹੀਂ, ਢੇਰੀ ਤਾਂ ਨਹੀਂ ਮੈਨੂੰ ਬਾਹਰ ਵਾਲੀ ਦਾ ਨਾ, ਮੈਂ ਕੱਲ ਲੈ ਬੈਠਿਆ, ਉਹ ਵੇਖਿਆ ਤਾਂ ਲਾਲ ਕੜੀਪੇ ਨਿਕਲੀ ਜਾਵੇ ਉੱਥੇ ਤੇ ਵਾਪਸ ਮੁੜੀ।
ਬਾਹਰ ਵਾਲੀ ਨੂੰ।
ਉਹ ਜਿਹਾ ਫਿਰ ਫਾਇਦਾ ਕੀ ਉੱਥੇ, ਨਾ ਕੋਈ ਇੰਨਾ ਸੰਭਾਲਣ ਵਾਲਾ ਕੰਮ।
ਬੋਲੋ ਬੋਲੋ। ਹਾਂ ਬੋਲੋ।
ਤੇ ਲੈ ਲਾ ਭਲਾ, ਤੂੰ ਬੋਲ ਸੀ ਨਾ ਰੱਖਣੇ
150, 150, ਚੱਲ 55, 60, 65,
ਹਾਂਜੀ।
ਹੁਣ ਅੰਦਰਲੀ ਹੋ ਗਈ।
65 ਬਣਾਵਾਂਗੇ।
ਬਣਾਵਾਂਗੇ।
65, 70, 75, 80, 85, 90, 190 ਰੁਪਏ ਬੋਲਾਂਗੇ ਨਾ ਬਾਈ ਜੀ, 190 ਰੁਪਏ।
80।
ਲਓ ਜੀ, ਇਹ ਲੱਗ ਗਈ 190 ਰੁਪਏ ਲੱਗ ਗਈ, ਬਾਹਰ ਦੀ ਤੂੜੀ ਸੀ ਤਾਂ ਕਰਕੇ ਜੀ। ਤੇ ਬਾਕੀ ਫਿਰ ਨਾਗ ਰਹਿ ਗਏ ਚਾਰ ਜੀ ਹੋਰ, ਇਹਨਾਂ ਦਾ ਦੇਖਦੇ ਆ ਕੀ ਰੇਟ ਜਾਂਦਾ ਜੀ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ ਜੀ ਵੱਧ ਤੋਂ ਵੱਧ, ਤੇ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ ਜੀ।